ਕਹੋ ਵੀਰ ਬਣ ਕੇ ਕੋਈ ਗੱਲ ਯਾਰ।
ਤੈਨੂੰ ਕਿਹਾ ਵੀ ਡੇਢ ਦੀ ਦੇਵਾਂਗੇ, ਤੂੰ ਘੱਟ ਨਹੀਂ ਦਿੰਦੇ।
ਨਹੀਂ ਯਾਰ, ਕੋਈ ਜਾਇਜ਼ ਕਰ ਲਓ, ਹੋਰ ਗੱਲ ਜਾਇਜ਼ ਕਹਿ ਦੋ
ਨਹੀਂ, ਜਾਇਜ਼ ਹੀ ਹੈ। ਤੈਨੂੰ ਆ ਆ ਬਾਈ ਕੋਲ ਹੀ ਖੜਿਆ, ਕਿੰਨੇ ਗਾਹਕ ਲੱਗੇ, ਕਿੰਨੇ ਪੈਸੇ ਲੱਗੇ।
ਹੈ। ਮੈਂ ਪੱਚੀ ਕਹਿਤਾ ਬਾਈ ਯਾਰ।
ਫਿਰ ਬਾਹਲੇ ਥੱਲੇ ਆ ਤੂੰ ਤਾਂ, ਬਾਹਲੀ ਥੱਲੇ ਆ ਫਿਰ ਤਾਂ ਪਰਾਂ ਵਾਲੀ ਮੱਝ ਦਾ।
ਹਾਂ, ਫਿਰ ਦੱਸੋ ਫਿਰ ਕਿਵੇਂ ਕਰਨਾ
ਨਹੀਂ ਜਾ ਫਿਰ, ਤੈਨੂੰ ਦੱਸਿਆ ਨੇ ਡੇਢ
ਯਾਰ? ਆ ਇੱਕ ਤਾਂ ਹੈ ਜਿਹੜਾ ਤੂੰ ਜਾ ਕਹਿ ਦੇਣਾ, ਬਾਹਲੀ ਲੜਾਈ ਪਾ ਦੇਣਾ।
ਡੇਢ ਤੋਂ ਘੱਟ ਨਹੀਂ ਦਿੰਦੇ।
ਕਹਿ ਦੇ ਯਾਰ ਬਾਈ ਬਣ ਕੇ ਕੋਈ ਗੱਲ, ਜਾ ਫਿਰ ਕਹਿ,
ਨਹੀਂ, ਡੇਢ ਤੋਂ ਘੱਟ ਨਹੀਂ ਦਿੰਦੇ।
ਜਾ ਫਿਰ। ਆਏ ਨਹੀਂ ਕਿਹਾ ਹੁਣ ਮਗਰ ਦੇਖ ਲੈ ਯਾਰ, ਕੋਈ ਜਾਇਜ਼ ਗੱਲ ਕਰਕੇ ਕਹਿ।
ਜਾਇਜ਼ ਹੀ ਹੈ। ਬਿਆਲੀ ਤਰਤਾਲੀ ਤੱਕ ਕਦੋਂ ਦਾ ਲੱਗੀ ਜਾਂਦਾ।
ਆ ਗਿਆ, ਆ ਗਿਆ।
ਉਹ ਬਾਈ ਨੂੰ ਪੁੱਛ ਲੈ, ਅਸੀਂ ਕਿਹੜਾ ਜਾ ਕੇ ਉਹਨੂੰ ਸਿਖਾਇਆ ਗਿਆਨੀ ਨੂੰ ਵੀ ਕਿੰਨੇ ਪੈਸੇ ਲੱਗਦੇ ਆ।
ਨਹੀਂ ਮੈਂ ਯਾਰ ਹੱਦ ਹੋ ਗਈ ਆ, ਆਪਦੀ ਆਪਦੀ ਹਾਰੀ ਦਾ ਹੁੱਕਾ ਦੇਣਾ ਅਗਲੇ ਨੇ, ਠੀਕ ਹੈ?
ਹਾਂ ਬਸ
ਅੱਡੋ ਅੱਡੀ ਲਾਉਣੇ ਅਗਲੇ ਨੇ ਪੈਸੇ
ਹਾਂ।
ਹੈ।
ਬਾ ਖੜ ਜਾ, ਤੂੰ ਖੜ ਜਾ ਹੁਣ। ਨਹੀਂ
ਕਰੋ ਜੀ ਕਰੋ,
ਮੁੱਲ ਤਾਂ ਇੱਕ ਰੁਪਇਆ
ਜ਼ਿਆਦੇ ਆ ਯਾਰ।
ਜਿਵੇਂ ਚੰਗੀ ਲੱਗਦੀ ਆ ਮੰਗ ਲੈ।
ਉਹੇ ਜੀ ਦੱਸੋ ਨਾ, ਦੱਸ।
ਜਿੰਨੇ ਦਿਨ।
ਖਾਨ ਸਾਹਿਬ, ਓ ਖਾਨ ਸਾਹਿਬ,
ਹੈਲੋ।
ਗਲਤੀ ਨਹੀਂ ਗਿਆ।
ਦੱਸ ਫਿਰ, ਕਹਿ ਮੇਰਾ ਭਾਈ ਬਣ ਕੇ ਕੋਈ ਗੱਲ।
ਤੇ ਕਿਵੇਂ ਗੱਲ ਤੇ ਗੱਲ ਤੇ ਮੈਂ ਤਾਂ ਗੱਲ ਤੇ ਮੈਂ ਤਾਂ ਉਹਨੂੰ ਕਹਿੰਦਾ ਸੀ ਇੱਕ ਸੱਠ।
ਕੀ ਕਿਹਾ
दस कह दिए मैंने।
ਤੂੰ? ਬਾਹਲੇ ਕਹਤੇ, ਘਟਾ ਉਹਨਾਂ ਚੋਂ
ਹੂੰ ਅੱਛਾ ਹੂੰ ਹਾਂ, ਗੱਲ ਸਹੀ ਆ।
ਗੱਲ ਸਹੀ ਆ ਗੱਲ।
ਉਹਦੀ ਖਿੱਚਦੇ
ਨਹੀਂ ਹੋਣੀ ਬਈ, ਨਹੀਂ ਹੋਣੀ ਛੋਟੇ ਬਈ, ਮੈਂ ਲੱਗ ਗਿਆ।
ਮੈਨੂੰ ਫਿਰ ਐਂ ਕਹਦੇ ਵੀ ਐਂ ਲੱਗ ਯਾਰ ਇਹ ਤੂੰ
ਨਹੀਂ, ਉਹ ਤੇ ਇਦੋਂ ਨਹੀਂ, ਉਹ ਨਹੀਂ ਹੋਣੀ ਹੈ, ਨਹੀਂ ਹੋਣੀ ਬਾਈ।
ਜਬਾਈ ਦੀ ਕਰ
ਬੋਏ ਤਾਂ ਬਾਹਰ ਦਿੰਦਾ ਯਾਰ ਕਿੱਥੇ ਕ- ਨਹੀਂ ਹੋਣੀ।
ਪੱਚੀ ਦੀ ਕਰਦੇ, ਫਿਰ ਕਿੰਨੇ ਦੀ ਕਰਦੇ ਯਾਰ?
ਨਹੀਂ ਨਹੀਂ,
ਹੁਣ ਤੂੰ ਇੱਕ ਗੱਲ ਹੀ ਹਿਲਾਈ ਜਾਂਦਾ ਸਾਰੀ, ਤੂੰ ਵੀ ਗੱਲ ਕਹਿ ਦੇ ਕੋਈ।
ਮੈਨੂੰ ਹਜ਼ਾਰ ਹੋਰ ਕੱਢ ਦੇ ਦੀ ਬਸ ਲੈ।
ਦੇਖ, ਜੇ ਤਾਂ ਤੂੰ ਮੈਨੂੰ ਐਂ ਰੱਖਣਾ ਹਜ਼ਾਰਾਂ ਚ, ਐਂ ਕਰ ਲਾ, ਆਹ ਕਰ ਲਾ।
ਫਿਰ ਤੂੰ ਵੀ ਹੁਣ ਕਿਹਾ ਕਿ ਮੈਂ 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 ਤੇਰਾ ਗੁੱਸਾ ਮੰਨਿਆ
ਨਹੀਂ ਨਹੀਂ,
पैसे लेके घर को जाओ सरदार जी, नगद।
ਘਰ ਤੂੰ ਤਾਂ ਜਾਣਾ ਹੀ ਹੈ ਨਾ ਹੈਂ।
ਦੱਸ
ਨਹੀਂ, ਉਹ ਕ- ਕਹਿਤਾ ਮੈਂ ਤੈਨੂੰ।
ਦੱਸ, ਕਹਿ ਗੱਲ।
ਮੁੱਲ ਕਰਾਂਗੇ ਕੋਈ ਬਾਤ ਆ ਖਾਬ ਘੱਟ ਹੈ ਮਾਮਲਾ।
ਹੂੰ ਹਾਂ, ਦੱਸ।
ਜੇ ਤਾਂ ਮੇਰੀ ਰੱਖਦਾ ਤਾਂ ਛੱਡ ਦੇ ਵਿੱਚ ਪੱਚੀ ਦੀ।
ਨਹੀਂ ਹੋਣੀ ਬਈ, ਨਹੀਂ।
ਹੋਰ ਕਿੰਨੇ ਦੀ ਕਰਾਂ?
ਤਰਵੰਜਾ ਹੀ ਰਹਿ ਜਾ ਬਸ।
ਉਹ ਪਚਵੰਜਾ ਤਰਵੰਜਾ, ਫਿਰ ਤਾਂ ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹਾਂ ਬਸ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ
ਦੇਖੀ ਮੁੜ ਕੇ
ਮੰਨ ਲਾ ਗੱਲ।
ਨਾ, ਆ ਜਾ।
ਆ ਜਾ ਵੀਰੇ।
ਨਹੀਂ ਹੋਣੀ।
ਅਮਸ ਡੈਂਗੇ ਦੀ ਇਰਵਾ ਦੀ ਐਸੇ ਹੋ ਗਈ ਬਸ।
हम्म सब ना हो ये तो बीस की मांग रहा है।
ਹੂੰ ਵਜਨ ਬਹੁਤ ਹੈ ਬਸ।
ਵੀ ਇੱਕੋ ਹੀ ਦੱਸ ਮੁੱਲ, ਕਹਿੰਦਾ ਨਾ ਕਰੇ।
ਹਾਂ
ਮੈਂ ਕਿਹਾ ਮੁੱਲ ਵੀ ਕਰੂੰ।
ਹਾਂ, ਠੀਕ ਹੈ।
ਮੁੱਲ ਇੱਕ ਪੰਦਰਾਂ ਕਰਤਾ। ਇਹ ਕਹਿੰਦਾ ਜਮਾ ਸਿਰੇ ਦਾ ਸੱਟਾ। ਮੈਂ ਕਿਹਾ ਪੂਰੀ ਲੰਘ ਦੇ ਆ।
ਹਾਂ,
ਮੈਂ ਸਾਨੂੰ ਤੋੜ ਕੇ ਦਿਖਾ ਹੈ।
ਇਹ ਮਾਝੀ ਲਾਉਂਦਾ, ਮਾਝੀ ਲਾਉਂਦਾ।
ਇਹਨੇ ਕੁਛ ਨਹੀਂ ਲਾਇਆ, ਮੈਂ ਮੈਂ ਤੈਨੂੰ ਝੂਠ ਬੋਲਦਾ। ਇਹਨੇ ਆਪਾਂ ਨੂੰ ਦੋ ਰੁਪਈਏ ਵੀ ਨਹੀਂ ਲਾਏ।
ਕਿੰਨੇ ਦੀ ਲੈਣਾ?
सत्तर के ले यार।
ਹਾਂਜੀ,
ਮੈਂ ਯਾਰ ਤੂੰ ਤਾਂ ਥੱਲੇ ਬਹਿ ਜਾਣਾ ਸੱਤਰ ਤੇ ਭੈਣ ਦਾ ਕੋਈ ਫਰਕ ਹੀ ਨਹੀਂ।
ਕਾਹਨੂੰ ਫਿਰ ਚੁੱਪੀ ਕਰ ਜੋ, ਲਵੇ ਮੁੱਲ ਲੱਗਦਾ, ਚੁੱਪੀ ਕਰ ਜੋ।
ਉਹ
ये टांगों से ही पंगी है
ਕੱਚੇ ਮੁੱਲ ਲਾਂਗੀ ਥੋੜੀ ਜੈ।
क्या कर मांझी जाएगा।
ਉਰੇ ਹੋ
ਨਾ ਫਿਰ ਫਾਇਦਾ ਨਹੀਂ ਮੰਗੇ।
ਮੱਝ ਮੱਝ ਕਹੇ ਤਾਂ ਦੇ ਗੱਲ ਤਾਂ ਮੈਨੂੰ ਤਾਂ ਕਹਿ ਦੇ ਵੀ ਉਹ ਤੂੰ ਮੈਨੂੰ ਐਂ ਕਹਿ ਦੇ ਵੀ ਮੰਗੇ ਆਏ ਹੁੰਦੀ ਆ, ਮੈਂ ਉਹੋ ਜਿਹੀ ਗੱਲ ਕਰਕੇ ਪਰੇ ਹੋਵਾਂ।
ਹੋਣੀ ਨਹੀਂ ਮੰਗਿਆ। ਇਹ ਚੋਂ ਤੇਰਾ ਮਾਨ ਤਾਨ ਹਜ਼ਾਰ ਦੋ ਹਜ਼ਾਰ ਹੋ ਜੂ, ਹੋਣਾ ਨਹੀਂ। ਤਿੰਨ ਘੱਟ ਹੋਏ, ਤੂੰ ਘੱਟ ਹੋਣੀ ਨਹੀਂ ਮੰਗਿਆ। ਮੈਂ ਤੈਨੂੰ ਤਾਂ ਹੀ ਨੇ ਸਿਰਾ ਤੇਰਾ ਤਾਂ ਬਸ।
ਹੁਣ ਮੋੜਦੇ ਆ ਮੋੜਦੀ ਤੇਰੀ ਮਰਜ਼ੀ ਹੈ, ਸਾਡੇ ਮਾਝੀ ਦੇ ਥਣ ਤੇ
ਨਾ ਨਾ ਹੋਣੀ ਨਹੀਂ, ਸਾਢੇ ਨੌ ਦੀ ਵੀ ਨਹੀਂ ਹੋਣੀ ਮੰਗੇ, ਸਾਢੇ ਨੌ ਦੀ ਵੀ ਨਹੀਂ ਹੋਣੀ। ਮੈਂ ਤੈਨੂੰ ਕਹਿੰਦੇ ਨਹੀਂ ਸੀ ਮਾਹਰੇ ਸੌ ਬੜਾ ਮੁੱਲ ਲੱਗਿਆ ਪਿਆ ਮੈਂ ਇਸ ਤੇ ਘਾਟਾ ਪੈਂਦਾ ਮੰਗੇ ਆਦੀ ਆਦੀ ਰਿਜ਼ਕ ਦੀ ਕਸਮ ਖਾਨਾ ਮੈਂ ਤੈਨੂੰ, ਉਹਦਾ ਫਾਇਦਾ ਕੀ ਕਰਦਾ?
ਉਹ ਤੂੰ ਵੀ ਮੰਨ ਲਿਆ ਕਰ ਕਿਸੇ ਗੱਲ ਨੂੰ ਜਾਂ ਤਾਂ। ਉਹ ਕਹਿੰਦਾ ਪੂਰਾ ਤੋਲ, ਇਹ ਕਹਿੰਦਾ ਘਾਟਾ ਪੈਂਦਾ।
ਸਹੀ ਗੱਲ। ਆਹ ਦੇਖ ਲਓ, ਆਹ ਚੱਲਦੀ, ਆਹ ਲੈ ਜਾਓ।
ਅੱਛਾ ਨਾ ਉਹਨਾਂ ਦੇ ਨਾਲ ਹੋ ਜੂ ਫੇਰ ਕੀ ਹੈ? ਮੈਂ ਇੱਧਰ ਧਿਆਨ ਸੀ। ਹਾਂ ਦੇਖਿਓ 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 ਦੇਖਿਓ,
ਤੁਸੀਂ ਦੱਸੋ, ਦੱਸਤਾ ਹੁਣ ਤਾਂ।
ਕੋਈ ਗੱਲ ਜਾਇਜ਼ ਨੇੜੇ ਲਾ ਕੇ ਕਹਿ ਦੋ ਵੀ ਆਏ ਹੋ ਜੂ।
ਆਪ ਕਿੰਨਾ ਕਹਿਣਾ ਤੂੰ?
ਹੁਣ ਜੇ ਮੈਂ ਇਹਦੇ ਪਿੱਛੇ ਲੱਗ ਕੇ ਮੰਗਾ, ਤੁਸੀਂ ਇਹਨੂੰ ਕਿੰਨਾ ਕਿਹਾ? ਇੱਕ ਚਾਲੀ, ਇਹ ਕਹਿੰਦਾ ਨੱਬੇ ਦੀ ਲੈ ਲੈ, ਲੱਖ ਤੋਂ ਅੰਦਰ ਲੈ ਲੈ। ਮੈਂ ਕਿਹਾ ਨਹੀਂ ਹੋਣੀ, ਉਹਦੇ ਨਾਲ ਦੀ ਵੀ ਨਹੀਂ। ਤੁਸੀਂ ਆਪਣੀ ਗੱਲ ਨਾ ਕਹਿ ਦਿਓ ਵੀ ਐਂ ਜੀ ਹੋ ਜੂ ਯਾਰ।
ਅਸੀਂ ਤਾਂ ਪੂਰਾ ਪੂਰੀ ਮਤਲਬ ਦੱਸਿਆ ਵਾ ਮਰਜ਼ੀ ਦਾ ਵੀ।
ਤੇ ਦੇਖੋ ਵੀਰ ਜੀ, ਮੁੱਲ ਤੁਸੀਂ ਜਿੰਨਾ ਮਰਜ਼ੀ ਕਰ ਲਓ, ਪੂਰਾ ਫੇਰ ਵੀ ਨਹੀਂ ਆਉਣਾ, ਮੈਨੂੰ ਕਹਿਣਾ ਹੀ ਪੈਣਾ ਤੁਹਾਨੂੰ ਆ ਕੇ।
ਇਹ ਵੀ ਕਹਿਣਾ ਪੈਣਾ।
ਦੁੱਧ ਚੰਗੂ।
ਕਿਉਂ ਵੀਰੇ?
ਕਹੀ ਤਾਂ ਬਸ।
ਅੱਛਾ ਜੀ, ਚਾਲ ਕੋਈ ਆ ਜੀ, ਆ ਜਾਓ।
ਅਰਜਨ ਦਾ ਟੀਕਾ ਭਰਿਆ ਹੋਇਆ ਇਹਦਾ ਇਹਦਾ ਵੀਡੀਓ ਬਣਾਏ ਪੱਤਰਕਾਰ ਨਾਲ ਲੱਗ ਗਿਆ।
ਉਹ ਇਹਨਾਂ ਨੂੰ ਕੀ ਅਰਜਨ ਦਾ, ਇਹਨਾਂ ਦਾ ਕੀ ਹੈ? ਨਹੀਂ ਨਹੀਂ ਨਹੀਂ, ਤੁਸੀਂ ਸੌਦਾ ਕਰੋ ਜੀ, ਉਹ ਨਹੀਂ ਗੱਲ ਹੈ, ਸੌਦਾ ਕਰੋ ਵੀਰੇ।
ਲੈ ਇੱਕ ਤੀਹ ਦਵਾ ਦੇ ਯਾਰ, ਚੱਲ ਲੈ ਜਾ।
ਆ ਲੈ ਫੜ, ਫੜੋ।
ਕਿੰਨਾ ਤੂੰ ਨਹੀਂ ਨਾ ਕੱਢਦਾ? ਦੱਸ ਤਾਂ ਜੀ। ਤੂੰ ਤਾਂ ਦੱਸ ਦੇ ਫਿਰ। ਨੱਬੇ ਹੀ ਦੇ ਦੇ। ਨਾ
ਨਹੀਂ, ਲੱਖ ਦੀ ਕਰ ਦਾਂਗਾ। ਆ ਲੈ ਫੜ ਯਾਰ।
ਨਾ ਨਾ ਬਈ, ਖੜੀ ਰਹਿਣ ਦੇ। ਬਸ ਹੁਣ ਨਹੀਂ ਯਾਰ।
ਓਏ ਕਿਉਂ ਕਰੀ ਜਾਂਦਾ? ਮੈਂ ਸੌ ਲੈ ਜੀ, ਪੰਜ ਦੀ ਕਰ ਦਿਆਂ।
ਆਹ ਦੱਸ ਦੇ, ਦੱਸ ਦੇ। ਤੂੰ ਹੀ ਦੱਸ ਦੇ ਫਿਰ। ਨਾ ਯਾਰ ਬਾਈ ਯਾਰ, ਕੋਈ ਫਾਇਦਾ ਨਹੀਂ।
ਕਿੰਨੇ ਦੀ ਕਰ ਦਿਆਂ
ਇਹਨੇ ਇੱਕ ਤੀਹ ਕਹਿਦਾ ਹੁਣ।
ਯਾਰ? ਕੋਈ ਗੱਲ ਨੇੜੇ ਦੇਖੋ।
ਅਸੀਂ ਵੀ ਜਾਣਾ ਹੈ।
ਨਹੀਂ ਨਹੀਂ, ਤੁਸੀਂ ਭਰਾਂਗੇ ਜੇ ਜੇ ਕੋਈ ਗੱਲ ਨਾ ਕਹਿ ਕਹਾ ਕੇ ਸਾਈਡ ਵੀ ਰੱਖਦੀ ਆ, ਕੋਈ ਜਿਹਾ ਗੱਲ ਕਰ ਉਰੇ ਹੋ, ਐਂ ਕਹਦੇ ਵੀ ਐਂ ਹੁੰਦੀ।
ਪੰਦਰਾਂ ਕਿਲੋ ਦੁੱਧ ਦੇ ਆਊ ਅੱਜ।
ਲੈ ਫੜਿਓ। ਤੁਸੀਂ ਵੀ ਬਾਹਲਾ ਮੈਂ ਕਹਿਣਾ, ਮੈਂ ਵੀ ਉਹੀ ਜਿਹੀ ਨਹੀਂ ਕਹਿੰਦਾ। ਜੇ ਦਸ ਦੀ ਹੋਈ ਤਾਂ ਮੰਨਿਆ।
ਨਾ ਦਸ ਦਿਨ ਨਾ ਬਾਲੀ ਬਾਲੀ ਘੱਟਾ ਭਰਾ ਮੈਂ ਆਇਆ ਮੈਂ ਜੇ ਮੈਂ ਤਾਂ ਜਾਣਾ ਪਿੰਡ ਨੂੰ ਜਾਣ ਲੱਗੇ ਕਹਿ ਕੇ ਜਾਂਦਾ ਲੈ
ਸੁਣੋ, ਜੇ ਮੰਨਿਆ ਤਾਂ ਕੀ ਕਹਿ ਕੇ ਜਾਣਾ, ਕੀ ਕਹਿ ਕੇ ਜਾਣਾ ਦੱਸ।
ਹੈ ਚਾ ਬਾਈ ਹਜ਼ਾਰ ਕਹਿੰਦਾ ਤੈਨੂੰ ਜਾ, ਇੱਕ ਬਾਈ ਕਹਿੰਦਾ ਬਸ ਹੁਣ ਨਾ ਪੰਦਰਾਂ ਕਿਲੋ ਦੁੱਧ ਤੇ ਆਊ।
ਆ ਲੈ ਆ ਲੈ, ਜਰਾ ਐ ਨਾ ਕਰ ਬਾਈ ਬਣ ਕੇ। ਆ ਲੈ ਫੜ, ਬਾਰਾਂ ਦੀ ਕਹਿਣਾ ਜੀ,
ਨਾ ਨਾ ਬਈ ਨਾ, ਰਹਿਣ ਦੇ।
ਸਰਗਮ ਦੀ ਗੱਲ ਆ।
ਹੋਰ ਹੋਣਾ ਨਹੀਂ।
ਆ ਲੈ ਯਾਰ, ਆ ਫੜੀ ਬਾਈ, ਲੈ ਯਾਰ, ਲੈ ਇੱਕ ਗੱਲ ਤਾਂ ਕਰ, ਨੇੜੇ ਨੇੜੇ ਤਾਂ ਕਰ, ਪੰਦਰਾਂ ਦੀ ਖਿੱਚਣ ਦੇ
ਹੈਂ, ਨਹੀਂ ਪੰਦਰਾਂ ਥੋੜੇ ਬਈ।
ਲੈ ਜੇ ਹੁਣ ਤਾਂ ਮੈਂ ਤਾਂ ਤੈਨੂੰ
ਤੂੰ ਐ ਕਰ, ਨਾ ਨਾ ਤੇਰੇ ਨਾਲ ਖਾਣਾ ਨਾ ਤੱਕ ਵੀਹ ਵੀਹ ਦੀ ਕਰ ਦੇ ਨਾ ਆ ਜਾ ਚੱਕ।
ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਉਹੋ ਜਿਹੀ ਗੱਲ ਹੀ ਨਹੀਂ ਕਹੀ ਸੀ ਯਾਰ।
ਉਹ ਤਾਇਆ ਪਾਸੋਂ ਤੂੰ ਦੇ।
ਮੰਨ,
ਉਹ ਫਿਰ ਮੰਗਦੇ ਮੈਂ ਦੋ ਲੱਖ ਤੂੰ, ਮੈਂ ਦਿੰਦਾ ਨਹੀਂ ਸੀ, ਮੈਂ ਦੇਣੀ ਵੀ ਤੈਨੂੰ ਇੱਕ ਵੀਹ ਦੀ ਆ ਨਾ।
ਸੁਣ ਸੁਣ ਸੁਣ, ਸਾਈਡ ਸੂਟ ਆ, ਮੰਨ ਲਾ ਮੇਰੀ, ਮੈਂ ਤੈਨੂੰ ਕਹਿੰਦਾ ਨਹੀਂ ਸੀ।
ਮੈਂ ਇੱਕ ਵੀਹ ਦੀ ਦੇ ਤੈਨੂੰ ਮੈਂ
ਦੇਖ ਜੇ ਹੋਵੇ ਵੀਰੇ ਮੇਰੇ ਕੋਲ ਗੁੰਜਾਇਸ਼ ਹੋਵੇ ਨਾ, ਮੈਂ ਪਾ ਦਿਆਂ।
ਅੰਦਰ ਆ ਲੱਖ ਦਾ ਦੇ ਦੇਂਗੇ।
ਨਹੀਂ ਨਹੀਂ, ਤੂੰ ਛੱਡ ਬੱਚਾ, ਮੈਂ ਦਊਂ, ਜਾਂ ਛੱਡ ਲੈ ਲਈ ਤਰਦੇ, ਮੈਨੂੰ ਦਲਾਲੀ ਦੇਣੀ ਹੈ ਨਹੀਂ ਦੇਣੀ ਨਹੀਂ ਤੂੰ।
ਮੈਂ ਧਰਦੇ ਲਊ।
ਚੱਲ ਦਰਦੇ ਲੈ ਲਈ ਯਾਰ, ਛੱਡ ਦੇ, ਛੱਡ ਦੇ ਤੂੰ। ਇਹ ਨਾਲਾ ਵੀ ਤੁਹਾਡੀ ਮਹਿਸ ਵੇਖੇ, ਹਕੀਕਤ ਪੁੱਛੋ, ਪਰਮਾਤਮਾ ਦੀ ਕਸਮ ਹੈ, ਉਹ ਫੇਰ ਵੀ ਨਾ ਨਾ ਕਰਦਾ, ਮੈਂ ਤਾਂ ਫੇਰ ਵੀ ਤੁਹਾਨੂੰ ਕਹਿਣਾ ਛੱਡ ਬੱਚਾ।
ਤਾਂ ਮਾਰ ਧਾਰ ਮਾਰ ਲਾਂਗੇ।
ਹਾਂ, ਕਿੰਨੀ ਕੁ ਮੋੜ ਲੈ ਉਧਰ ਪਰਲੇ ਪਾਸੇ ਗੱਡੀ ਖੜੀ ਆ। ਮੈਂ ਤੈਨੂੰ ਤਰਵੰਜਾ ਦੀ ਕਹਿ, ਤਰਵੰਜਾ ਦੀ ਕਹਿ, ਤਰਵੰਜਾ ਦੀ ਕਹਿ।
ਦਸ ਦਸ ਜ਼ਿਆਦਾ ਕੋਈ ਨੇੜੇ ਲਾ ਕੇ ਗੱਲ ਕਹਿ ਦੇ ਵੀ ਐ ਹੁੰਦੀ ਐ, ਫੇਰ ਤਾਂ ਕੋਈ ਗੱਲ ਕਹਿ ਦੇਣਾ,
ਨਾ ਨਾ, ਮੈਂ ਤਾਂ ਨੇੜੇ ਲੱਗ, ਮੈਂ ਤੈਨੂੰ ਤਰਵੰਜਾ ਦੀ ਕਹਿ, ਨਹੀਂ ਨਹੀਂ, ਮੈਂ ਤਰਵੰਜਾ ਦੀ ਕਹਿ। ਤੂੰ
ਕੋਈ ਗੱਲ ਕਹਿ ਯਾਰ,
ਦੱਸ, ਕਹਿ, ਤੂੰ ਵੀ ਕਹਿ ਕੁਛ।
ਮੈਂ ਤਾਂ ਤੈਨੂੰ ਕਹਿੰਦਾ ਹੀ ਆ।
ਮੈਂ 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 ਵੀ ਕਹੀ ਜਾਂਦਾ, ਮੈਂ ਕੀ ਕਿਹਾ?
ਨਾ ਮੱਝ ਚੰਗੀ ਹੈ।
ਹਾਂ
ਲੈ ਹੁਣ ਵੀ ਕਹਿ ਦੀ, ਫੜਾ ਦੇ, ਤੀਹ ਦੀ ਕਰਦੇ ਆ,
ਹਾਂ, ਦੱਸ। ਨਹੀਂ ਹੋਣੀ, ਨਹੀਂ ਨਹੀਂ ਹੋਣੀ, ਨਹੀਂ ਹੋਣੀ।
ਤੇਰੀ ਮਰਜ਼ੀ ਐ। ਮੈਂ ਹੁਣ ਤੂੰ ਕਿੰਨੇ ਦੀ ਦਿੰਨਾ?
ਕਿਉਂ?
ਤੂੰ
ਮੈਂ ਤੈਨੂੰ ਤਰਵੰਜਾ ਦੀ ਕਿਹਾ।
ਤੂੰ ਉਹ ਤਾਂ ਤੂੰ ਕਹੀ ਜਾਣਾ, ਤਾਂ ਮੈਂ ਤੈਨੂੰ ਲੱਖ ਦੀ ਕਿਹਾ ਸੀ।
ਨਾ ਨਾ, ਹੂੰ, ਮੈਂ ਤੈਨੂੰ ਤਰਵੰਜਾ, ਮੈਂ ਤਾਂ ਤੈਨੂੰ ਕਹਿਦਾ।
ਕੋਈ ਗੱਲ ਵੀਰੇ ਤੂੰ ਹੀ ਐਂ ਕਹਿ ਦੇ ਵੀ, ਮੈਂ ਵੀ ਤੈਨੂੰ ਕਿੰਨੇ ਵਾਰੀ ਕਹਿਤਾ, ਕਹਿ ਗੱਲ।
ਹਾਂ, ਇਹ ਇਦੋਂ ਘੱਟ ਨਹੀਂ ਦੇਣੀ।
ਚਲੋ ਤੇਰੀ ਮਰਜ਼ੀ, ਠੀਕ ਹੈ।
ਠੀਕ।
ਤਾਂ ਦੱਸ ਹੁਣ ਫਰਕ ਹੈ?
ਬਾਈ ਕੀ ਆ ਨਾ
ਦੱਸ। ਇਹ ਮੈਨੂੰ ਕਹਿੰਦਾ ਸਾਰੇ ਬੰਦੇ ਖੜੇ ਹੋ, ਮਤਲਬ ਆਪਾਂ ਉਸੇ ਗੱਲ ਤੇ ਆ, ਆਪਾਂ ਕੋਈ ਇਹ ਨਹੀਂ ਵੀ ਕਿਸੇ ਗੱਲ ਦਾ ਲੋਕ ਆ ਖੜੇ ਆ।
ਇਹ ਲੈਣੀ ਕੀ ਹੈ ਸੌਦਾ ਤੁਹਾਡਾ ਊਂ ਮੱਝ ਚੰਗੀ ਹੈ, ਵੇਖ ਲਓ ਲੈਣੀ ਤਾਂ। ਹਾਂ, ਨਹੀਂ ਸਹੀ ਗੱਲ।
ਲੈ ਸਾਹਮਣੇ ਲੈ
ਲੈ ਹੁਣ ਮੈਂ ਤਾਂ ਇੱਕੇ ਵਾਰੀ ਕਹਿਣਾ ਹੁੰਦਾ,
ਨਹੀਂ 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 ਭਾਈ, ਨਹੀਂ ਨਹੀਂ, ਨਹੀਂ ਹੋਣੀ ਬਾਈ,
ਵੇਖ ਲੈ, ਫੜਾ ਦੇ, ਲਾ ਦੇ ਬੱਚਾ ਭਲਾ ਅੱਖੋਂ ਸਾਖੀ ਆ,
ਲੈ,
ਨਹੀਂ ਨਹੀਂ ਨਹੀਂ।
ਆਪਾਂ ਲੈਣਾ ਨਹੀਂ ਖੜਾ, ਛੱਡ ਦੇ।
ਇਹ ਕਹਿੰਦੇ ਹੁੰਦਾ ਨਾ
ਹਾਂ
ਹੂੰ ਹੂੰ
ਭਰਾ ਭਰਾਵਾਂ ਦੇ ਹੁੰਦੇ ਆ, ਇੱਥੇ ਖੜੇ ਤੇਰੀ ਕਰੀ ਆ।
ਆ ਕਰੀਏ ਕਿ ਨਹੀਂ?
ਹੂੰ
ਹਾਂ,
ਮੈਂ ਉਸ ਗੱਲ ਵਾਂਗੂ ਮੈਂ ਆਪਦੇ ਥੱਲੇ ਸੀ, ਤੇਰੀ ਕਰੀ ਆ, ਜੇ ਤਾਂ ਹੈ ਤਾਰਾ ਦਾ ਦੇ
ਇਹ ਵੀ ਇਮਾਨਦਾਰੀ ਹੈ, ਛੱਡ ਦੇ।
ਪੂਰੇ ਦੀ ਲੈ ਪੰਜਾਹ ਦੀ।
ਕਿੰਨੀ ਕਰਦੀ ਨਾ ਭਈਆ, ਨਹੀਂ ਨਹੀਂ ਨਹੀਂ।
ਪੈਂਤੀ ਦੀ ਕਹਿਤਾ।
ਨਹੀਂ।
ਲੈ ਵੀ ਗੁਰਸਿੱਖਾ।